ਉਹ ਕਿਵੇਂ ਅੱਠ ਵਜੇ ਤੱਕ ਪਿਆ? ਤੈਨੂੰ ਪਤਾ ਨਹੀਂ ਲੱਗਦਾ ਏਡਾ ਦਿਨ ਚੜਿਆ ਆ ਤੇ ਤੂੰ ਸਕੂਲ ਨਹੀਂ ਜਾਣਾ?
ਆ ਨਹੀਂ ਯਾਰ ਡੈਡੀ, ਮੈਂ ਨਹੀਂ ਸਕੂਲ ਜਾਣਾ।
ਕਿਉਂ, ਕੀ ਗੱਲ, ਕਿਉਂ ਨਹੀਂ ਜਾਣਾ?
ਨਾ ਯਾਰ, ਸਾਡਾ ਤਾਂ ਮਾਸਟਰ ਹੀ ਬੜਾ ਅੜਬਾ, ਮੈਨੂੰ ਹੀ ਕੁੱਟੀ ਜਾਂਦਾ ਰਹਿੰਦਾ, ਮੈਂ ਤਾਂ ਨਹੀਂ ਜਾਂਦਾ ਸਕੂਲ।
ਓਏ ਫੇਰ ਕੀ ਹੋ ਗਿਆ ਇਹ ਤੇਰਾ ਮਾਸਟਰ ਅੜਬਾ? ਨਾਲੇ ਜਿਹੜੇ ਸਕੂਲ 'ਚ ਮਾਸਟਰ ਅੜਬ ਹੋਣ ਨਾ, ਉਸੇ ਜਵਾਕਾਂ ਦੀ ਜ਼ਿੰਦਗੀ ਬਣਦੀ ਹੁੰਦੀ ਆ। ਪੜ੍ਹ ਜਾਏਗਾ ਚਾਰ ਅੱਖਰ, ਤੇਰੀ ਜ਼ਿੰਦਗੀ ਬਣ ਜੂ। ਸਮਝ ਗਿਆ ਮੇਰੀ ਗੱਲ? ਤੇ ਨਹੀਂ ਖੋਰੀ ਖੁੱਤ ਨਹੀਂ ਪਊਗੀ। ਤੇ ਹੁਣ ਖੜਾ ਹੋ ਤੇ ਸਕੂਲ ਜਾ।
Good morning sir.
Good morning ਬੱਚੇ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਬੇਟਾ, ਗੁੱਡ ਮਾਰਨਿੰਗ। ਆਹ ਮੇਰੇ ਸਕੂਲ ਦੇ ਬੱਚੇ ਬਹੁਤ ਵਧੀਆ।
Good morning sir.
Good morning ਬੱਚਾ, ਗੁੱਡ ਮਾਰਨਿੰਗ। ਹਾਂ,
Good morning sir.
Good morning ਬੱਚਾ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। Sahib ji good morning ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ ਜੀ। ਸਤਿ ਸ੍ਰੀ ਅਕਾਲ ਜੀ।
ਹਾਂ ਬੱਚਾ, ਤੂੰ ਐਂ ਦੱਸ ਵੀ ਉਹ ਆਪਣੇ ਗੇਟ ਤੇ ਕੀ ਲਿਖਿਆ? ਉਹ ਲਿਖਿਆ ਵੀ ਸਿੱਖਣ ਲਈ ਆਓ ਤੇ ਸੇਵਾ ਲਈ ਜਾਓ। ਤੇ ਬੇਟਾ ਤੂੰ ਸਵੇਰ ਸਵੇਰ ਸੇਵਾ ਇੰਨੀ ਕਿਉਂ ਭਾਲਦਾ ਹੈ? ਰਹਿੰਦਾ ਖੁੰਦਾ ਤੂੰ ਫੋਨ ਚੱਕਿਆ ਹੈ।
ਨਹੀਂ ਜੀ।
ਤੂੰ ਐਂ ਦੱਸ ਵੀ ਪੁੱਤ, ਮੈਨੂੰ ਕੁੱਟਦੇ ਕੁੱਟਦੇ ਨਾ ਹੱਥ ਥੱਕ ਗਏ ਮੇਰੇ, ਪਰ ਤੂੰ ਸੁਧਰਦਾ ਕਿਉਂ ਨਹੀਂ ਹੈ?
ਨਹੀਂ ਜੀ।
ਇਹ ਪੰਜ ਵਾਰੀ ਬੋਲਦਾ, ਤੇਰੇ ਪੈਰ ਫੜ ਲੈਣਾ, ਪਰ ਪੁੱਤ ਸੁਧਰ ਜਾ, ਮੇਰਾ ਦਿਮਾਗ ਖਾ ਲਿਆ ਤੂੰ।
ਪ੍ਰਭੂ ਹੇ ਪ੍ਰਭੂ, ਹੇ ਹਰੀ ਰਾਮ ਕ੍ਰਿਸ਼ਨ ਜਗਨਨਾਥ ਪ੍ਰੇਮਾਨੰਦ,
ਲੈ ਵੀ ਮੋਟਿਆ, ਆ ਲੈ ਫਿਲਮ ਦੇਖ ਕਰਾ, ਕਿਵੇਂ ਲੱਗਦਾ ਆ? ਦੇਖਾਂ।
ਨਹੀਂ ਜੀ, ਹਨੇਰਾ ਜਿਹਾ ਲੱਗਦਾ ਜੀ।
ਨਹੀਂ ਨਹੀਂ ਫਿਲਮ ਨੀ ਦੇਖਣੀ ਹੁਣ?
ਨਹੀਂ ਜੀ।
ਜਾਂ ਫਿਰ ਕੰਨ ਛੱਡ ਤੇ ਖੜਾ ਹੋ।
ਹੋ ਗਏ ਜੀ।
ਤੂੰ ਕਿਉਂ ਇੰਨਾ ਸਤਾਉਣਾ ਹੈ? ਤੂੰ ਕਿਉਂ ਨੀ ਤੇਰਾ ਦਿਮਾਗ ਕੰਮ ਕਰਦਾ? ਹੁਣ ਗੱਲ ਸੁਣ,
ਹਾਂਜੀ।
ਮੈਨੂੰ ਹੈਗਾ ਹੁਣ ਕੋਈ ਕੰਮ, ਤੇ ਕੱਲ ਨੂੰ ਅੰਬ ਲਿਆਉਣਾ ਬਣਾ ਕੇ, ਠੀਕ ਹੈ?
ਹਾਂ। ਅੰਬ?
ਹਾਂ, ਤੇ ਜੇ ਨਾ ਲਿਆ ਨਾ ਬਣਾ ਕੇ, ਕੋਈ ਗਲਤੀ ਕਰੀ ਤੇ ਫਿਰ ਮੈਂ ਤੇਰਾ ਢੂਕਣਾ ਹੀ ਢੂਕਣਾ ਕੁੱਟੂ, ਠੀਕ ਹੈ? ਚੱਲ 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 ਚੱਲ, ਭੱਜ ਲਾ।
Good morning sir.
ਓਏ ਆਹ ਕਿਹੜੀ ਗੁੱਡ ਗੁੱਡ ਆਫਟਰਨੂਨ ਦਾ ਟਾਈਮ ਹੋਇਆ ਪਿਆ, ਲੇਟ ਕਿਵੇਂ?
ਬੱਸ ਲੰਘ ਗਈ ਸੀ।
ਤੇ ਆ ਵਰਦੀ ਨਹੀਂ ਪਾਈ?
ਉਹ ਗਿੱਲੀ ਸੀ।
ਉਹ ਚੱਲ ਬਾਈ, ਮੈਨੂੰ ਕੰਮ ਚੈੱਕ ਕਰਾਓ, ਇਹ ਮੈਨੂੰ ਵੀ ਕੰਮ ਹੈ। ਗਿਆਰਾਂ ਵਜੇ ਤੋਂ ਤੁਰੇ ਆਉਂਦੇ ਆ, ਕੀ ਤੁਸੀਂ ਕੰਮ ਕਰਨਾ ਢੀਠੋ। ਉਹ ਲਿਆ ਭਾਈ ਅੰਮੂ, ਉਹ ਲਿਆ ਬੇਟਾ।
ਲੈ ਵੀ ਗੁੜੀਆ, ਤੇਰੀ ਹੈਂਡ ਰਾਈਟਿੰਗ ਬਹੁਤ ਵਧੀਆ। ਓਕੇ, ਮੈਂ ਪੈਨ ਵੀ ਘਰੇ ਭੁੱਲਿਆ। ਚਲੋ ਠੀਕ ਹੈ ਬੇਟਾ, ਬਹੁਤ ਅੱਛੇ, ਗੁੱਡ। ਹਾਂ ਬਈ ਆ ਤੂੰ, ਵੈਰੀ ਗੁੱਡ, ਵੈਰੀ ਗੁੱਡ। ਕੋਈ ਲਿਖਾਈ ਸੁਧਾਰ, ਠੀਕ ਹੈ ਬੇਟਾ? ਹਾਂ ਬਈ ਠੀਕ ਹੈ, ਓਕੇ, ਚਲੋ ਬੈਠੋ। ਹਾਂ ਬਾਈ, ਤੂੰ ਆ ਜਾ ਸ਼ੈਤਾਨ। ਅਖੇ ਵਰਦੀ ਜੇ ਧੋਤੀ ਪਈ ਐ, ਕੰਮ ਤਾਂ ਕਰਿਆ ਤੇਰਾ। ਮੇਰੀ ਗੱਲ ਸੁਣ, ਕਾਹ ਤੋਂ ਨਾ ਤਾਂ ਲੇਟ ਹੋਣਾ, ਵਰਦੀ ਪਾ ਕੇ ਆਉਣੀ ਹੈ, ਠੀਕ ਹੈ? ਹਾਂ, ਨਹੀਂ ਕੰਨ ਫੜਾਉਂਗਾ। ਚੱਲ ਬੈਠ। ਹਾਂ ਬਾਈ ਮੋਟਾ, ਤੂੰ ਆ ਕਰ ਇੱਧਰ। ਆ ਕੀ ਆ ਓਏ?
ਅੰਬ ਆ ਜੀ। ਉਹ ਸਰ ਜੀ, ਹੁਣ ਕਾਹਤੋਂ ਕੁੱਟਦਾ ਮੈਨੂੰ?
ਇੱਕ ਨਾ ਪੁੱਤ ਪਹਿਲਾਂ ਪੁੱਛ ਲਿਆ ਕਰੋ ਵੀ ਅੰਬ ਬਣਾਉਣਾ ਕਿਹੜਾ। ਬਣਾਉਣਾ ਸੀ ਕਲਮੀ, ਤੂੰ ਬਣਾ ਲਿਆ ਅਚਾਰੀ ਅੰਬ ਹੈ। ਪਰ ਛਿੱਤਰ ਖਾਣੇ ਗੱਲਾਂ ਕਰ, ਪਹਿਲਾਂ ਪੁੱਛ ਲਿਆ ਕਰ। ਇੱਥੇ ਹੁਣ ਤੇਰੇ ਫਾਈ ਕੋਈ ਨੀ ਲੱਗੀ, ਜਾ ਕੇ ਬਹਿ ਜਾ, ਚੱਲ ਬੈਠ। ਇਹ ਮਾਰ ਮਾਰ ਅੰਬ ਦੇ ਮੇਰੇ ਓਏ। ਯਾਰ ਅੱਜ ਪ੍ਰਿੰਸੀਪਲ ਦਾ ਫੋਨ ਕਿਉਂ ਨੀ ਲੱਗ ਰਿਹਾ, ਕੀ ਗੱਲ ਆ? ਚੱਲ ਕੋਈ ਗੱਲ ਨਹੀਂ, ਪਰਚੀ ਤੇ ਲਿਖ ਕੇ ਭੇਜ ਦਿੰਦੇ ਆ। ਸੱਤ ਅੱਠ ਵਾਰੀ ਫੋਨ ਵਾਲਾ। ਓਏ ਮੋਟਿਆ, ਉਰੇ ਆ। ਉਹ ਕਿੱਧਰ ਫਿਰਦਾ ਓਏ?
ਮੈਂ ਜੀ ਰੋਟੀ ਖਾਣ ਗਿਆ ਸੀ ਜੀ।
ਓਏ ਤੇਰੀ ਅੰਨ ਨੇ ਪਹਿਲਾਂ ਮੱਤ ਮਾਰ ਰੱਖੀ ਆ, ਅੰਨ ਘੱਟ ਖਾਇਆ ਕਰ ਓਏ, ਘੱਟ ਖਾਇਆ ਕਰ, ਪਾਣੀ ਪੂਣੀ ਪੀ ਲਿਆ ਕਰ। ਜਾ ਭੱਜ ਜਾ, ਪੈਨ ਕਾਪੀ ਲੈ ਕੇ ਤੇਰੀ।
ਠੀਕ ਆ ਜੀ।
ਲੈ ਕੇ ਜਲਦੀ ਚੱਲ। ਆ ਲੈ, ਪ੍ਰਿੰਸੀਪਲ ਮੈਡਮ ਨੂੰ ਫੜਾ ਗਿਆ ਕਹ ਰਾਜਵੀਰ ਸਰ ਨੇ ਫੜਾਇਆ। ਓਕੇ ਆ?
ਓਕੇ ਆ ਜੀ।
ਹਾਂ, ਆ ਲੈ, ਭੱਜ ਆ ਇੱਧਰ ਆ, ਇੱਧਰ ਇੱਧਰ ਹੁਣੇ ਫੜਾ ਗਿਆ, ਫਿਰ ਉਧਰ ਹੋਰ ਕੰਮ ਲੱਗਿਆ। ਚੱਲ, ਐਮਰਜੈਂਸੀ ਹੈ, ਠੀਕ ਹੈ? ਹਾਂ, ਕਹ ਥੋੜਾ ਫੋਨ ਨਹੀਂ ਲੱਗ ਰਿਹਾ, ਸਰ ਨੇ ਭੇਜਿਆ।
ਬੇਟਾ, ਤੁਹਾਨੂੰ ਪਤਾ ਨਾ ਕੱਲ ਆਪਣੇ ਸਕੂਲ 'ਚ ਫੰਕਸ਼ਨ ਆ?
ਹਾਂਜੀ।
ਤੇ ਫੁੱਲ ਤਿਆਰੀ ਕਰਕੇ ਆਉਣਾ ਤੁਸੀਂ, ਠੀਕ ਹੈ?
ਹਾਂਜੀ ਮੈਡਮ ਜੀ, ਸਾਡੇ ਵੱਲੋਂ ਫੁੱਲ ਤਿਆਰੀ।
ਉਹ ਤੁਹਾਡੀ ਭੈਣ ਨੂੰ ਪਰਚੀ ਕਿੱਧਰ ਗਈ ਓਏ?
प्रभु हे प्रभु, हे हरि राम कृष्ण जगन्नाथ प्रेमानंद, ये क्या हुआ?
ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਮੈਡਮ ਜੀ, ਆ ਸਾਡੇ ਸਰਾਂ ਨੇ ਜੀ ਪਰਚੀ ਫੜਾਈ ਆ ਜੀ।
ਕਿਹੜੇ ਸਰ ਨੇ ਫੜਾਈ ਹੈ ਬੇਟਾ?
ਰਾਜਵੀਰ ਸਰਾਂ ਨੇ ਜੀ।
ਚਲੋ ਬੇਟਾ, ਤੁਸੀਂ ਚਲੋ ਕਲਾਸ 'ਚ।
ਸਤਿ ਸ਼੍ਰੀ ਅਕਾਲ।
ਆ ਤੁਸੀਂ ਕੀ ਭੇਜਿਆ?
ਇਹ ਮੈਂ ਲਿਖ ਕੇ ਭੇਜਿਆ ਸੀ, ਥੋੜਾ ਫੋਨ ਲੱਗ ਰਿਹਾ ਸੀਗਾ ਜੀ, ਇਹ ਫਿਰ ਤੁਹਾਨੂੰ ਮੈਸੇਜ ਕਰਦਾ ਸਮਝ ਲਓ।
ਜੇ ਇਹੋ ਜਿਹੀਆਂ ਪਰਚੀਆਂ ਤੁਸੀਂ ਭੇਜਣ ਲੱਗ ਗਏ ਤੇ ਬੱਚਿਆਂ ਨੂੰ ਦੱਸ ਕੀ ਸਿਖਾਓਗੇ ਤੁਸੀਂ?
ਤੇ ਮੈਂ ਗਲਤ ਕੀ ਭੇਜਿਆ ਜੀ?
ਤੁਸੀਂ ਸਹੀ ਕੀ ਭੇਜਿਆ? ਆਹ ਦੇਖੋ।
ਮੈਡਮ ਜੀ, ਇਹ ਨਹੀਂ ਭੇਜਿਆ ਪੂਜਿਆ ਮੈਂ, ਉਹਨੂੰ ਕਿਹਨੇ ਦਿੱਤਾ?
ਇਹ ਤੁਹਾਡੀ ਜੀ ਕਲਾਸ ਦੇ ਬੱਚੇ ਨੇ ਫੜਾਈ ਹੈ ਮੈਨੂੰ ਪਰਚੀ, ਮੋਟੇ ਨੇ।
ਕੋਈ ਗੱਲ ਨਹੀਂ ਮੈਡਮ ਜੀ, ਤੁਸੀਂ ਜਾਓ, ਮੈਂ ਕਰਦਾ ਕਨਫਰਮ, ਪਰ ਇਹ ਪਰਚੀ ਨਾ ਮੇਰੀ ਨਹੀਂ ਹੈਗੀ। ਮੋਟਾ ਮੇਰੇ ਜੜੀ ਬਹਿ ਗਿਆ ਓਏ ਤੂੰ ਆ, ਤੇਰੀ ਛੱਲ ਵੇਖੀ ਨੂੰ।
ਸਰ ਜੀ, ਤੁਹਾਡੇ ਪਰਚੀ ਤੇ ਯਾਰ ਉੱਤੇ ਤੁਹਾਡੇ ਸਾਈਨ ਆ।
ਅੱਛਾ, ਜਾਓ ਬੇਟਾ ਤੁਸੀਂ। ਓਏ ਆਹ ਮੇਰੀ ਪਰਚੀ, ਇਹ ਤਾਂ ਮੈਂ ਬੇਨਤੀ ਕਰੀ ਸੀ ਅਧਿਆਪਕਾਂ ਨੂੰ ਵੀ ਫੰਕਸ਼ਨ ਤੇ ਨਾ ਵੀ ਆਪਾਂ ਫਲਾਂ ਦੇ ਬੂਟੇ ਲਾਉਣੇ ਆ। ਅੱਛਾ, ਮੇਰੀ ਪਰਚੀ ਸਿੱਟ ਗਿਆ ਤੇ ਆਪਦੇ ਕੋਲੋਂ ਲਿਖ ਕੇ ਲੈ ਗਿਆ। ਮੈਂ ਬਣਾਉਣਾ ਤੈਨੂੰ ਬੰਦੇ ਦਾ ਪੁੱਤ।
ਓਏ ਮੇਰਾ ਦੂਰ ਗਿਆ ਓਏ।
ਉਹ ਮੇਰਾ ਦੂਰ ਗਿਆ।
ਓਏ ਮੇਰਾ ਓਏ।
ਉਹ ਮੇਰਾ ਗਿਆ।
ਮੋਟੇ ਮੋਟਾ ਕੀ ਕਰੀ ਜਾਂਦਾ ਓਏ?
ਕੀ ਜਲਦਾ ਹੀ ਆਨਾ ਜੀ, ਮੈਂ ਤਾਂ ਪਾਇਲਟ ਬਣਨਾ।
ਅੱਛਾ ਅੱਛਾ, ਜਾ ਕੋਈ ਨਹੀਂ, ਪਾਇਲਟ ਤੈਨੂੰ ਬਣਾ ਦਿੰਦਾ। ਤੂੰ ਐਂ ਦੱਸ ਵੀ ਆਹ ਪਰਚੀ ਜਿਹੜੀ ਮੈਂ ਤੈਨੂੰ ਦਿੱਤੀ ਸੀ ਤੇ ਕੀ ਲਿਖਿਆ ਹੈ? ਇਹ ਪੁੱਤ ਪਰਚੀ ਤੈਨੂੰ ਮੈਂ ਲਿਖ ਕੇ ਦਿੱਤੀ ਸੀ ਵੀ ਸਾਰੇ ਅਧਿਆਪਕਾਂ ਨੂੰ ਬੇਨਤੀ ਆ ਵੀ ਇਸ ਵਾਰ ਸਕੂਲ ਦੇ ਫੰਕਸ਼ਨ 'ਚ ਫਲਾਂ ਦੇ ਬੂਟੇ ਵੰਡੇ ਜਾਣ, ਆਈ ਸੀ?
ਹਾਂਜੀ।
ਤੂੰ ਮੇਰੀ ਜ਼ਿੰਦਗੀ 'ਚ ਮਲਾ ਕਾਹਤੋਂ ਲਾਉਣ ਨੂੰ ਫਿਰਦਾ ਹੈਂ?
ਮੈਂ ਮਨਾ
ਹਾਂ, ਮੇਰੀ ਗੱਲ ਸੁਣ, ਆ ਦੁਪਹਿਰਾ ਹੋ ਗਿਆ, ਦੇਖਦੇ ਨੀ ਤਾਰੇ ਨਹੀਂ ਤੈਨੂੰ?
ਹਾਂ। ਨਹੀਂ ਜੀ।
ਤੁਰ ਜਾ, ਤੁਰ ਜਾ ਇੱਥੋਂ, ਠੀਕ ਆ? ਅੱਜ ਤਾਂ ਸਕੂਲ 'ਚ ਨਾ ਵੜੀਂ, ਤੇਰਾ ਨਾਂ ਕੱਟੂ ਮੈਂ। ਤੁਰ ਜਾ, ਤੁਰ ਜਾ।
No, no, no,
ਭੂਰਾ ਜਵਾਕ ਕੀ ਵਹਿਮ ਕਰਦਾ।
ਗਲਤੀ ਕੀਤੀ ਮੈਂ, ਸਾਲਾ ਢੋਲ ਨੂੰ ਕੁੱਟਿਆ। ਅੱਜ ਜਿਹੜੀ ਪਰਚੀ ਸਰਾਂ ਨੇ ਕਿਹਾ ਸੀ ਉਹੀ ਜਾ ਕੇ ਮੈਂ ਮੈਡਮਾਂ ਨੂੰ ਫੜਾਈ ਸੀ। ਆਏ ਓਏ ਓਏ ਸਾਲਾ, ਮੈਂ ਉੱਥੇ ਡਿੱਗਿਆ ਸੀਗਾ, ਕਿਤੇ ਪਰਚੀ ਤਾਂ ਨਹੀਂ ਬਦਲ ਗਈ?
ਕਿਵੇਂ ਆ? ਅੱਜ ਟਾਈਮ ਨੇ ਸਕੂਲੋਂ ਭੱਜਿਆ ਆ, ਕੀ ਹੋ ਗਿਆ ਤੈਨੂੰ?
ਉਹ ਹੋਣਾ ਕੀ ਆ ਯਾਰ, ਅੱਜ ਮਾਸਟਰ ਜੀ ਨੇ ਫੇਰ ਕੁੱਟਿਆ, ਨਾਲੇ ਸਕੂਲੋਂ ਭਜਾਤਾ, ਨਾਲੇ ਕਹਿੰਦਾ ਮੈਂ ਤੇਰਾ ਨਾਂ ਕੱਟੂੰਗਾ।
ਨਾ ਕੱਟੂਗਾ? ਯਾਰ ਐਂ ਤਾਂ ਕਿਵੇਂ ਨਾ ਕੱਟ ਦੂਗਾ? ਚੱਲ ਚੱਲ ਚੱਲੀਏ ਤੇਰੇ ਸਕੂਲ ਚ।
ਪੜੋ ਪੜੋ ਬੇਟਾ ਪੜੋ। ਹਾਂ ਠੀਕ ਹੈ।
ਮਾਸਟਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਮੈਂ ਦਿਹਾੜੀ ਗਿਆ ਸੀ ਜੀ, ਉੱਥੇ ਆ ਗਿਆ ਰੋਣ ਲੱਗ ਗਿਆ।
ਅੱਛਾ,
ਮੈਂ ਤਾਂ ਐ ਪੁੱਛਣਾ ਹੈ ਜੀ ਕੀ ਗੱਲ ਹੋ ਗਈ ਜੀ?
ਉਹ ਪਹਿਲੀ ਗੱਲ ਤੈਨੂੰ ਦੇਖ ਕੇ ਵੈਸੇ ਘਬਰਾ ਪੈਣ ਲੱਗ ਪੈਂਦਾ। ਇਹ ਪਤਾ ਕੀ ਆ, ਤੂੰ ਤਾਂ ਦਿਹਾੜੀ ਜਾ ਕੇ ਆਇਆ, ਦਿਹਾੜੀ ਕਰ ਲੈਣਾ, ਮੇਰੇ ਤੋਂ ਦਿਹਾੜੀ ਵੀ ਨਹੀਂ ਹੋਣੀ ਜਿਹੜੀਆਂ ਹਰਕਤਾਂ ਕਰਦਾ ਇਹ।
ਮਾਸਟਰ ਜੀ ਫਿਰ ਸਾਨੂੰ ਵੀ ਪਤਾ ਲੱਗੇ ਵੀ ਕਰਦਾ ਕੀ ਆ ਇਹ ਤਾਂ। ਹੁਣ ਮੈਂ ਇਹ ਤਾਂ ਕਹਿੰਦਾ ਮੈਂ ਪੜ੍ਹਦਾ ਹੀ ਵਾਲਾ, ਕਹਿੰਦਾ ਮੈਂ ਦਸਾਂ ਚੋਂ ਦਸ ਲੈ ਜਾਣਾ।
ਬਾ ਪਹਿਲਾਂ ਤਾਂ ਤੂੰ ਦਸਾਂ ਚੋਂ ਦਸਾਂ ਦਾ ਜਵਾਬ ਲੈ ਲਾ। ਤੂੰ ਇੱਕ ਕੰਮ ਕਰ, ਤੇਰੇ ਅਕਸ਼ਰ ਪੂਰੇ ਕਰ ਦਿੰਦਾ ਮੈਂ, ਜ਼ੀਰੋ ਮੂਹਰੇ ਕਰ ਦੇ, ਇੱਕ ਕਰ ਦੇ ਪਿੱਛੇ। ਇਹ ਨੰਬਰ ਤਾਂ ਇੱਕ ਹੀ ਲੈ ਕੇ ਆਉਂਦਾ। ਨੰਬਰ ਦੋ ਪਤਾ ਕੀ ਹੈ, ਇਹ ਮੈਡਮਾਂ ਨੂੰ ਆਹ ਦੇਖ ਕੀ ਲੈ ਕੇ ਦੇ ਕੇ ਆਇਆ। ਇਹਨੇ ਭਰਾਵਾ ਮੈਨੂੰ ਝੁੱਗੀ ਰਹਿਣ ਜੋਗਾ ਵੀ ਨਹੀਂ ਛੱਡਣਾ।
ਇਹ ਤਾਂ ਉਹ ਆ ਜੀ ਜਿਹੜਾ ਲਿਖਦੇ ਹੁੰਦੇ ਆ ਲਵ you love you.
ਹਾਂ, ਉਹ ਦਿਲ ਜਿਹੇ ਵਾਲਾ।
ਓਏ ਆਹ ਕੀ ਲਿਖੀ ਫਿਰਦਾ?
ਓ ਡੈਡੀ, ਆ ਤਾਂ ਮਾਸਟਰਾਂ ਨੇ ਜੋ ਲਿਖ ਕੇ ਮੈਨੂੰ ਫੜਾਏ ਸੀ, ਉਹੀ ਮੈਂ ਮੈਡਮ ਨੂੰ ਫੜਾ ਕੇ ਆਇਆ।
ਉਹ ਮਾਸਟਰ ਜੀ ਜੇ ਤੁਹਾਡੀ ਕੋਈ ਗੱਲਬਾਤ ਹੈਗੀ ਆ ਤੇ ਤੁਸੀਂ ਆਪ ਹੀ ਨਿਬੜ ਲਓ, ਇਹਨੂੰ ਗੁੱਸਾ ਚ ਪਾਉਣੇ ਆ, ਇਹ ਤਾਂ ਹੀ ਇਹੋ ਜਿਹਾ।
ਓਏ ਮੈਂ ਪਿਓ ਪੁੱਤਾਂ ਦੇ ਡਾਂ ਫੇਰੂ ਇੱਥੇ, ਜੇ ਉਹਦੇ ਕੋਕੋ ਇਹ ਕੋਕੋ ਦੇ ਬੱਚੇ। ਬਾਕੀ ਲਿਖੀ ਸੀ ਮੈਂ ਇਹ ਬਈ ਆਪਣੇ ਆਪ ਦੀ ਫੰਕਸ਼ਨ ਤੇ ਸਕੂਲ 'ਚ ਫਲਾਂ ਦੇ ਬੂਟੇ ਲਾਉਣੇ ਆ, ਤੇ ਇਹ ਮੇਰੀ ਜ਼ਿੰਦਗੀ 'ਚ ਮੜਾ ਲਾ ਆਇਆ ਆ ਲੈ ਕੇ ਗਿਆ ਮੈਡਮਾਂ ਨੂੰ।
ਫੇਰ ਤਾਂ ਜੀ ਬਹੁਤ ਵੱਡੀ ਗਲਤੀ ਹੈ, ਬਹੁਤ ਮਾੜੀ ਗੱਲ ਆ। ਕਿਉਂ ਬਈ?
ਬਾਹਰ ਲੈ ਜਾ ਲੈ ਜਾ ਉਹਨੂੰ, ਤੁਹਾਨੂੰ ਮੈਂ ਸ਼ਾਮ ਨੂੰ ਫਿਰ ਲੈ ਜਾ, ਨਹੀਂ ਚਾਹੀਦਾ।
ਦੇਖੋ ਜੀ ਮੈਂ ਹੈਗਾ ਗਰੀਬ ਬੰਦਾ, ਦਿਹਾੜੀ ਦੱਪੇ ਕਰ ਦਾਂਗਾ, ਇਹਦੇ 'ਚ ਹੀ ਆਸ ਆ ਜੇ ਪੜ੍ਹ ਜੂ ਲਿਖ ਜੂ ਕੋਈ ਵੱਡਾ ਮੁਲਾਜ਼ਮ ਬਣ ਜੂ, ਅਫਸਰ ਬਣ ਜੂ, ਸਾਡੇ ਘਰ ਦੀ ਗਰੀਬੀ ਦੂਰ ਹੋ ਜੂ ਜੀ। ਇੱਕ ਮੌਕਾ ਦੇ ਦਿਓ, ਹੁਣ ਤੁਸੀਂ ਐ ਨਾ ਕਰੋ।
ਮੰਨਿਆ ਭਰਾਵਾ ਤੂੰ ਗਰੀਬ ਆ, ਤੂੰ ਦਿਹਾੜੀ ਕਰਕੇ ਟਾਈਮ ਪਾਸ ਕਰ ਲੇਗਾ, ਮੇਰੀ ਤਾਂ ਸਰਕਾਰੀ ਨੌਕਰੀ ਆ, ਜੇ ਉਹਦੀਆਂ ਦੇ ਹਰਕਤਾਂ ਮੇਰੀ ਰੇਹੜੀ ਲਵਾ ਦੂ ਏ।
ਮਾਸਟਰ ਜੀ ਰਹਿਮ ਕਰੋ, ਐ ਨਾ ਕਰੋ ਜੀ, ਮੈਂ ਗਰੀਬ ਬੰਦਾ, ਮੇਰੇ ਲਈ ਨਹੀਂ ਜਾਂ ਇਹਦੇ ਲਈ ਨਹੀਂ ਤਾਂ ਮੇਰੇ ਲਈ ਸੋਚ ਲਓ ਜੀ, ਮੇਰੇ ਲਈ ਨਹੀਂ ਤਾਂ ਇਹਦੇ ਬਾਰੇ ਇਹਦੇ ਬਾਰੇ ਇੱਕ ਵਾਰੀ ਸੋਚ ਲਓ। ਕੋਈ ਗੱਲ ਨਹੀਂ ਜੀ, ਬੱਚਿਆਂ ਤੋਂ ਗਲਤੀ ਹੋ ਜਾਂਦੀ ਆ, ਉਹਦੀ ਗਲਤੀ ਮੈਂ ਮੰਨ ਲੈਣਾ ਜੀ, ਇੱਕ ਮੌਕਾ ਦੇ ਦਿਓ, ਬਸ ਇੱਕ ਮੌਕਾ ਦੇ ਦਿਓ।
ਚੱਲ ਕੋਈ ਗੱਲ ਨੀ, ਤੂੰ ਗਰੀਬ ਬੰਦਾ, ਤੇਰੇ ਕਹਿਣ ਤੇ ਇਹਨੂੰ ਮੈਂ ਇੱਕ ਮੌਕਾ ਦੇ ਦਿੰਦਾ, ਪਰ ਉਹਨੂੰ ਸਮਝਾ ਲਾ ਜੇ ਪੜ੍ਹਨਾ ਤਾਂ ਬੰਦਿਆਂ ਨੂੰ ਪੜ੍ਹੇ, ਠੀਕ ਹੈ? ਤੇ ਨਹੀਂ ਐਤਕੀ ਨੂੰ ਸ਼ਾਮ ਨੂੰ ਬਹੁਤ ਪੜਾਵਾਂ। ਚੱਲ ਬੈਠ ਜਾ ਓਏ, ਚੱਲ ਬੈਠ ਜਾ ਕੋਲ ਆਦੇ ਪਿਓ ਤੋਂ ਬੈਠ, ਫੜ ਪਹਿਲਾਂ ਅਕਲ ਦੇਖ, ਤੁਰ ਪਿਆ ਮੈਂ, ਫੜ ਬੈਠ ਜਾ ਕੋਲ।
ਚਲੋ ਬਈ।
ਕੰਨ ਕਰ ਇਹਨੇ ਭਰਾਵਾ ਮੇਰਾ ਪ੍ਰਿੰਸੀਪਲ ਨਾਲ ਪੰਗਾ ਕਰਵਾਤਾ। ਪ੍ਰਿੰਸੀਪਲ ਨੂੰ ਫੜਾਇਆ ਪਰਚੀ, ਉਹ ਉਹ ਮੇਰੇ ਤੇ ਉਹ ਕਰਦੀ ਫਿਰਦੀ ਹੈ, ਤੇ ਜੇ ਉਹਨੇ ਮੇਰੇ ਘਰ ਨੂੰ ਕਿਤੇ ਫੋਨ ਲਾਤਾ ਤੇ ਮੇਰਾ ਤਲਾਕ ਪੱਕਾ ਲੈ। ਇਹਨੂੰ ਬੜਾ ਭੂਰੀ ਘਰੇ ਗਏ ਨੂੰ।
ਠੀਕ ਆ।
ਇਹਦੀ ਕਲਾਸ ਹੁਣ ਮੈਂ ਲਾਇਆ ਕਰੂੰ।
ਹਾਂ ਹਾਂ, ਬੜਾ ਘੂਰ।
ਠੀਕ ਹੈ ਜੀ, ਹੁਣ ਮੈਂ ਸਕੂਲ 'ਚ ਵੀ ਆਇਆ ਕਰੂੰ ਹਫ਼ਤੇ ਬਾਅਦ।
ਹਾਂ ਹਾਂ, ਬੜਾ ਪਤਾ ਪਤਾ ਲੱਗਦਾ ਰਿਹਾ ਕਰ। ਹਾਂ, ਕਿਉਂਕਿ ਪਤਾ ਕੀ ਹੈ, ਫਿਰ ਬੱਚੇ ਨੂੰ ਪਤਾ ਨਹੀਂ ਲੱਗਦਾ ਵੀ ਬੱਚੇ ਆਪਣੇ ਕਰਦੇ ਕੀ ਹੈ।
ਕਰਦੇ ਕੀ ਆ।
ਠੀਕ ਹੈ।
ਕੋਈ ਨਹੀਂ ਜੀ, ਹੁਣ ਮੈਂ ਭਲਾ ਇੱਕ ਦਿਹਾੜੀ ਮੈਨੂੰ ਮਾਰਨੀ ਪਵੇ, ਟਾਈਮ ਚੋਂ ਟਾਈਮ ਕੱਢ ਕੇ ਇੱਕ ਵਾਰੀ ਸਕੂਲ 'ਚ ਗੇੜਾ ਮੈਂ ਮਾਰ ਕੇ ਜਾਇਆ ਕਰੂੰ।
ਹਾਂ ਹਾਂ
ਠੀਕ ਹੈ ਜੀ, ਬਸ ਤੁਸੀਂ ਰਹਿਮ ਕਰਿਓ।
ਠੀਕ ਹੈ। ਤੇ ਗੱਲ ਸੁਣ, ਇੱਕ ਵਾਰੀ ਗੱਲ ਤੂੰ ਹੀ ਮੰਨ, ਬੜਾ ਪ੍ਰਿੰਸੀਪਲ ਮੈਡਮ ਕੋਲੇ ਹੋ ਕੇ ਜਾਈ, ਮਾੜਾ ਦੱਸ ਜੀ ਮੇਰੇ ਜਵਾਕ ਦੀ ਗਲਤੀ ਹੈ।
ਕੋਈ ਨਹੀਂ ਜੀ, ਮੈਂ ਤਾਂ ਉਹਨਾਂ ਤੋਂ ਵੀ ਗਰੀਬ ਬੰਦਾ ਜੀ, ਮੈਂ ਤਾਂ ਉਹਨਾਂ ਤੋਂ ਹੀ ਮਾਫੀ ਮੰਗ ਲੂੰਗਾ ਜੀ।
ਹਾਂ, ਨਹੀਂ ਮੇਰੇ ਰੇਹੜੀ ਲੱਗ ਜੂ। ਹਾਂ, ਨਹੀਂ ਨਹੀਂ, ਕੋਈ ਇੰਨਾ ਕੰਮ ਕਰਦਾ ਫਿਰ ਮੇਰਾ ਵੀ।
ਠੀਕ ਹੈ ਜੀ, ਜਾ ਆਉਣਾ। ਠੀਕ ਹੈ ਜੀ, ਮਿਹਰਬਾਨੀ ਜੀ।
ਓਕੇ।
ਧਿਆਨ ਰੱਖੀ, ਹੁਣ ਬੰਦਿਆਂ ਵਾਂਗੂ ਪੜ੍ਹ ਲਾ।
ਇਸ ਗਰੀਬ ਨੂੰ ਕੀ ਪਤਾ, ਮੈਂ ਤੋਂ ਵੀ ਪਰੇਸ਼ਾਨ ਹੈ। ਪ੍ਰਿੰਸੀਪਲ ਮੈਡਮ ਦੀ ਚਾਰ ਵਾਰੀ ਮਿੰਨਤ ਕਰਿਆ, ਮੰਨੀ ਨਹੀਂ। ਓਏ ਰੱਬਾ, ਇਸ ਗਰੀਬ ਦੀ ਮੰਨ ਲੈ, ਮੇਰੀ ਜਾਨ ਸੌਖੀ ਹੋ ਜੂ। ਮੈਂ ਤਾਂ ਆਪ ਦਿਲ ਧੱਕ ਧੱਕ ਵੱਜਿਆ।